ਸ਼ਾਮੀ 7 ਵਾਲੀਆਂ ਖਬਰਾਂ ਲੈ ਕੇ ਮੈਂ ਹਾਜ਼ਰ ਹਾਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਤੇ ਦੇਸ਼ ਦੇ ਵਿੱਚ ਕਈ ਸਿਆਸੀ ਘਟਨਾਕ੍ਰਮ ਹੋਏ ਨੇ। ਇਹਨਾਂ ਘਟਨਾਕ੍ਰਮਾਂ ਦੇ ਉੱਤੇ ਆਪਾਂ ਇੱਕ ਝਾਤ ਪਾਉਂਦੇ ਹਾਂ ਤੇ ਵਿਸਥਾਰ 'ਚ ਗੱਲਬਾਤ ਕਰਦੇ ਹਾਂ। ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਤੇ ਕੁਲਤਾਰ ਸਿੰਘ ਸੰਧਵਾਂ ਦੇ ਵਿਚਕਾਰ ਚੱਲ ਰਹੀ ਖਿੱਚੋਤਾਣ ਦੇ ਵਿੱਚ ਨਵਾਂ ਮੋੜ ਆਇਆ। ਇਸੇ ਨਾਲ ਹੀ ਜਿਹੜੇ ਆ ਝਾਰਖੰਡ ਦੇ ਮੁੱਖ ਮੰਤਰੀ ਨੇ ਅਸਤੀਫਾ ਦੇਣ ਤੋਂ ਬਾਅਦ ਨਵੇਂ ਮੁੱਖ ਮੰਤਰੀ ਨੇ ਵੀ ਸਹੁੰ ਚੁੱਕ ਲਈ ਹੈ। ਅੰਮ੍ਰਿਤਪਾਲ ਦੇ ਪੰਜਾਬ ਆਉਣ ਨੂੰ ਲੈ ਕੇ ਹਾਲੇ ਤੱਕ ਜਿਹੜਾ ਸੰਸ਼ਾ ਬਰਕਰਾਰ ਹੈ, ਇਹਦੇ ਬਾਰੇ ਗੱਲ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਇੱਕ ਵੱਡੀ ਸਿਆਸੀ ਕਸ਼ਮਕਸ਼ ਚੱਲ ਰਹੀ ਹੈ ਤੇ ਉਹ ਸਿਆਸੀ ਕਸ਼ਮਕਸ਼ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਅਤੇ ਖਬਰਾਂ ਦੇ ਅਨੁਸਾਰ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵਿਚਕਾਰ ਲਗਾਤਾਰ ਖਿੱਚੋਤਾਣ ਚੱਲ ਰਹੀ ਹੈ। ਕੁਲਤਾਰ ਸਿੰਘ ਸੰਧਵਾਂ ਨੇ ਇੱਕ ਵਰਕਸ਼ਾਪ ਕਰਾਈ ਸੀ ਤੇ ਉਸ ਵਰਕਸ਼ਾਪ ਦੇ ਵਿੱਚ ਜਿਹੜਾ ਉਸ ਦਾ ਐਲਾਨੀਆ ਤੇ ਜਿਹੜਾ ਉਸ ਦਾ ਪ੍ਰੈਸ ਨੋਟ ਜਾਰੀ ਹੋਇਆ ਸੀ, ਉਸ ਨੂੰ ਜਿਹੜਾ ਪੰਜਾਬ ਦੇ ਲੋਕ ਸੰਪਰਕ ਵਿਭਾਗ ਨੇ ਰੋਕ ਲਿਆ। ਚਰਚਾ ਇਹ ਨੇ ਕਿ ਇਹ ਪ੍ਰੈਸ ਨੋਟ ਮੁੱਖ ਮੰਤਰੀ ਦੇ ਦਫ਼ਤਰ ਵੱਲੋਂ ਜਾਂ ਫਿਰ ਮੁੱਖ ਮੰਤਰੀ ਦੇ ਇਸ਼ਾਰੇ ਤੇ ਰੋਕਿਆ ਗਿਆ ਹੈ। ਇਸ ਮਾਮਲੇ ਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਨੇ ਵੱਡਾ ਐਕਸ਼ਨ ਲੈਂਦਿਆਂ ਲੋਕ ਸੰਪਰਕ ਵਿਭਾਗ ਤੋਂ ਜਾਂਚ ਕਰਾਉਣ ਦੀ ਗੱਲ ਆਖ ਦਿੱਤੀ ਸੀ। ਤਾਂ ਇਸੇ ਦਰਮਿਆਨ ਚਰਚਾ ਇਹ ਹੈ ਕਿ ਸੰਦੀਪ ਪਾਠਕ ਦੇ ਵੱਲੋਂ ਇਸ ਦੇ ਵਿੱਚ ਦਖਲਅੰਦਾਜ਼ੀ ਕੀਤੀ ਗਈ ਹੈ। ਸੰਦੀਪ ਪਾਠਕ ਆਮ ਆਦਮੀ ਪਾਰਟੀ ਦੇ ਕੌਮੀ ਜਨਰਲ ਸਕੱਤਰ ਨੇ ਜਥੇਬੰਦਕ ਢਾਂਚੇ ਦੇ। ਉਹਨਾਂ ਨੇ ਦਖਲਅੰਦਾਜ਼ੀ ਦੇ ਕੇ ਕਿਹਾ ਕਿ ਇਸ ਮਾਮਲੇ ਨੂੰ ਠੰਡਾ ਕੀਤਾ ਜਾਵੇ, ਇਸ ਮਾਮਲੇ ਦਾ ਖਿਲਾਰਾ ਫਿਲਹਾਲ ਨਾ ਪਾਇਆ ਜਾਵੇ। ਤਾਂ ਹਾਈ ਕਮਾਂਡ ਦੇ ਦਖਲ ਤੋਂ ਬਾਅਦ ਕੁਲਤਾਰ ਸਿੰਘ ਸੰਧਵਾਂ ਦੇ ਕੁਝ ਕੁ ਤੇਵਰ ਨਰਮ ਪਏ ਦੱਸੇ ਜਾਂਦੇ ਆ। ਜਾਣਕਾਰ ਹਲਕੇ ਦੱਸਦੇ ਆ ਕਿ ਕੁਲਤਾਰ ਸਿੰਘ ਸੰਧਵਾਂ ਕੁਝ ਠੰਡੇ ਹੋ ਗਏ ਆ, ਪਰ ਉਹਨਾਂ ਦਾ ਹਾਲੇ ਤੱਕ ਇਹ ਇਰਾਦਾ ਨਹੀਂ ਬਦਲਿਆ ਤੇ ਇਸ ਗੱਲ ਦੀ ਖਾਰ ਉਹ ਖਾ ਚੁੱਕੇ ਆ। ਸੰਦੀਪ ਪਾਠਕ ਨੇ ਦਖਲ ਦਿੱਤਾ ਕਿ ਜਿਹੜਾ ਇਸ ਮਾਮਲੇ ਨੂੰ ਨਾ ਉਲਝਾਇਆ ਜਾਵੇ ਤੇ ਇਸ ਮਾਮਲੇ ਨੂੰ ਇੱਥੇ ਹੀ ਨਿਬੇੜ ਲਿਆ ਜਾਵੇ। ਇਸ ਨਾਲ ਅਗਾਂਹ ਗੱਲ ਕਰ ਲੈਂਦੇ ਆ ਝਾਰਖੰਡ ਦੀ। ਝਾਰਖੰਡ ਦੇ ਵਿੱਚ ਵੱਡਾ ਸਿਆਸੀ ਫੇਰਬਦਲ ਦੇਖਣ ਨੂੰ ਮਿਲਿਆ। ਝਾਰਖੰਡ ਦੇ ਵਿੱਚ ਲਗਾਤਾਰ ਇਹ ਗੱਲ ਸਾਹਮਣੇ ਆਉਂਦੀ ਰਹੀ ਕਿ ਝਾਰਖੰਡ ਦੇ ਸਾਬਕਾ ਮੁੱਖ ਮੰਤਰੀ ਰਹੇ ਤੇ ਹੁਣ ਸੱਜਰੇ ਮੁੱਖ ਮੰਤਰੀ ਬਣੇ ਹੇਮੰਤ ਸੋਰੇਨ 5 ਮਹੀਨੇ ਜੇਲ੍ਹ 'ਚੋਂ ਰਹਿਣ ਤੋਂ ਬਾਅਦ ਕੀ ਦੁਬਾਰਾ ਮੁੱਖ ਮੰਤਰੀ ਬਣ ਜਾਣਗੇ? ਆਖਿਰਕਾਰ ਉਹਨਾਂ ਦੀ ਜੇਲ੍ਹ 'ਚੋਂ ਰਿਹਾਈ ਹੋਈ ਜ਼ਮਾਨਤ ਦੇ ਉੱਤੇ, ਰਿਹਾਈ 5 ਮਹੀਨਿਆਂ ਬਾਅਦ ਹੋਈ ਤਾਂ 5 ਮਹੀਨਿਆਂ ਬਾਅਦ ਇੱਕ ਵਾਰ ਫਿਰ ਜਿਹੜਾ ਹੇਮੰਤ ਸੋਰੇਨ ਨੇ ਝਾਰਖੰਡ ਦੇ ਜਿਹੜਾ ਮੁੱਖ ਮੰਤਰੀ ਦੇ ਤੌਰ ਤੇ ਸਹੁੰ ਲੈ ਲਈ। ਉਹਨਾਂ ਦੀ ਥਾਂ ਤੇ ਮੁੱਖ ਮੰਤਰੀ ਬਣੇ ਚੰਪਈ ਸੋਰੇਨ ਨੇ ਪਹਿਲਾਂ ਅਸਤੀਫਾ ਦੇ ਦਿੱਤਾ। ਉਸ ਦੇ ਅਸਤੀਫੇ ਤੋਂ ਬਾਅਦ ਤੁਰੰਤ ਪੈਰ ਦੇ ਉੱਤੇ ਜਿਹੜਾ ਉਹਨਾਂ ਨੇ ਰਾਜਪਾਲ ਨੇ ਇੰਡੀਆ ਗੱਠਜੋੜ ਦੇ ਜਿਹੜਾ ਆਗੂ ਹੈ ਉਹਨਾਂ ਨੂੰ ਸੱਦਾ ਦਿੱਤਾ ਕਿ ਉਹ ਸਰਕਾਰ ਬਣਾ ਲੈਣ। ਇਸ ਤੋਂ ਬਾਅਦ ਰਾਜਪਾਲ ਨੇ ਜਿਹੜਾ ਉਹ ਹੇਮੰਤ ਸੋਰੇਨ ਨੂੰ ਮੁੱਖ ਮੰਤਰੀ ਦੇ ਅਹੁਦੇ ਦੀ ਸਹੁੰ ਚੁਕਾ ਦਿੱਤੀ। ਹੇਮੰਤ ਸੋਰੇਨ ਦੇ ਉੱਤੇ ਜਿਹੜਾ ਕਥਿਤ ਵਿੱਤੀ ਬੇਨਿਯਮੀਆਂ ਦੇ ਮਾਮਲੇ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ। ਉਹਨਾਂ ਨੂੰ ਈਡੀ ਨੇ ਕਥਿਤ ਤੌਰ ਦੇ ਉੱਤੇ ਰਾਂਚੀ ਤੋਂ ਉਸ ਸਮੇਂ ਗ੍ਰਿਫਤਾਰ ਕਰ ਲਿਆ ਜਦੋਂ ਉਹ ਸੂਬੇ ਦੇ ਮੁੱਖ ਮੰਤਰੀ ਸੀ। ਲੋਕ ਸਭਾ ਚੋਣਾਂ ਦੇ ਐਨ ਦਰਮਿਆਨ ਉਹ ਲਗਾਤਾਰ ਜੇਲ੍ਹ 'ਚ ਰਹੇ। ਉਹਨਾਂ ਦੀ ਜ਼ਮਾਨਤ ਅਰਜ਼ੀਆਂ ਕਈ ਵਾਰ ਖਾਰਜ ਹੋਈਆਂ, ਪਰ ਆਖਰਕਾਰ ਉਹਨਾਂ ਨੂੰ ਜ਼ਮਾਨਤ ਮਿਲ ਗਈ। ਅਦਾਲਤ ਨੇ ਕਈ ਸਖਤ ਟਿੱਪਣੀਆਂ ਕਰਦਿਆਂ ਕਿਹਾ ਹੈ ਕਿ ਹੇਮੰਤ ਸੋਰੇਨ ਦੇ ਬਾਰੇ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਕੋਈ ਵੀ ਦੋਸ਼ ਫਿਲਹਾਲ ਸਾਬਤ ਹੁੰਦਾ ਹੋਇਆ ਨਜ਼ਰ ਨਹੀਂ ਆਉਂਦਾ। ਤਾਂ ਕੁੱਲ ਮਿਲਾ ਕੇ ਇੱਕ ਵਾਰ ਫਿਰ ਹੇਮੰਤ ਸੋਰੇਨ ਝਾਰਖੰਡ ਦੇ ਮੁੱਖ ਮੰਤਰੀ ਬਣੇ ਨੇ। ਇੰਡੀਆ ਬਲਾਕ ਦੀ ਇਸ ਦੇ ਵਿੱਚ ਵੱਡੀ ਜਿੱਤ ਤੇ ਵੱਡੀ ਜ਼ਿੰਮੇਵਾਰੀ ਕਿਹਾ ਜਾਂਦਾ ਹੈ ਕਿ ਇੰਡੀਆ ਬਲਾਕ ਦੇ ਆਗੂਆਂ ਨੇ ਇਸ ਮਾਮਲੇ ਦੇ ਵਿੱਚ ਨਿਭਾਈ ਹੈ। ਰੁਖ ਕਰਦੇ ਹਾਂ ਅਗਲੀ ਖਬਰ ਵੱਲ ਦਾ, ਤਾਂ ਅਗਲੀ ਖਬਰ ਜਲੰਧਰ ਜਿਮਨੀ ਚੋਣ ਨਾਲ ਜੁੜੀ ਹੋਈ ਹੈ। ਜਲੰਧਰ ਜਿਮਨੀ ਚੋਣ ਦੇ ਮਾਮਲੇ ਵਿੱਚ ਉਸ ਸਮੇਂ ਨਵਾਂ ਮੋੜ ਆ ਗਿਆ ਜਦੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਨੇ ਇੱਕ ਮਜਮਾ ਲਾਇਆ। ਇੱਕ ਮਜਮਾ ਲਾ ਕੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੇ ਪਰਿਵਾਰ ਅਤੇ ਜਲੰਧਰ ਕੇਂਦਰੀ ਤੋਂ ਵਿਧਾਇਕ ਰਮਨ ਅਰੋੜਾ ਦੇ ਉੱਤੇ ਗੰਭੀਰ ਇਲਜ਼ਾਮ ਲਾ ਦਿੱਤੇ। ਇਸ ਤੋਂ ਪਹਿਲਾਂ ਵੀ ਸ਼ੀਤਲ ਅੰਗੁਰਾਲ ਨੇ ਇੱਕ ਫੇਸਬੁੱਕ ਲਾਈਵ ਦੇ ਜ਼ਰੀਏ ਕਈ ਗੰਭੀਰ ਇਲਜ਼ਾਮ ਲਾਏ ਸਨ, ਪਰ ਇਸ ਵਾਰ ਸ਼ੀਤਲ ਅੰਗੁਰਾਲ ਨੇ ਇੱਕ ਮਜਮਾ ਲਾਇਆ ਜਿੱਥੇ ਵੱਡੇ ਪੱਧਰ ਦੇ ਉੱਤੇ ਮੀਡੀਆ ਨੂੰ ਸੱਦਿਆ ਗਿਆ ਤੇ ਮੀਡੀਆ ਨੂੰ ਸੱਦ ਕੇ ਉੱਥੇ ਬਹੁਤ ਸਾਰੀਆਂ ਗੱਲਾਂ ਕਹੀਆਂ। ਸ਼ੀਤਲ ਅੰਗੁਰਾਲ ਭਾਵੁਕ ਹੁੰਦੇ ਹੋਏ ਨਜ਼ਰ ਆਏ ਤੇ ਸੁਸ਼ੀਲ ਕੁਮਾਰ ਰਿੰਕੂ ਉਹਨਾਂ ਨੂੰ ਰੋਂਦਿਆਂ ਨੂੰ ਚੁੱਪ ਕਰਾਉਂਦੇ ਹੋਏ ਨਜ਼ਰ ਆਏ। ਸ਼ੀਤਲ ਅੰਗੁਰਾਲ ਨੇ ਇਲਜ਼ਾਮ ਲਾਇਆ ਕਿ ਉਹਨਾਂ ਦੀ ਧੀ, ਪਤਨੀ ਸਣੇ ਉਹਨਾਂ ਦੇ ਪਰਿਵਾਰ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਸ਼ੀਤਲ ਅੰਗੁਰਾਲ ਨੇ ਆਖਿਆ ਕਿ ਮੈਂ ਪੰਜਾਬ ਦੇ ਪੁਲਿਸ ਮੁਖੀ ਨੂੰ ਇਸ ਬਾਰੇ ਸੂਚਨਾ ਦੇ ਚੁੱਕਿਆ, ਪਰ ਲਗਾਤਾਰ ਸਾਨੂੰ ਡਰਾਇਆ ਤੇ ਧਮਕਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਬੀਤੀ ਕੱਲ ਇੱਕ ਚੋਣਾਵੀ ਜਲਸੇ ਦੇ ਦੌਰਾਨ ਸ਼ੀਤਲ ਅੰਗੁਰਾਲ ਨੂੰ ਥਾਪੀ ਮਾਰ ਕੇ ਆਖਿਆ ਸੀ, ਭਾਈ ਜਿਹੜਾ ਤੇਰੇ ਤੋਂ ਜ਼ੋਰ ਲੱਗਦਾ ਹੈ ਤੂੰ ਲਾ ਲਾ, ਜਿੰਨਾ ਜ਼ੋਰ ਤੂੰ ਲਾ ਸਕਦਾ ਹੈ ਤੂੰ ਲਾ ਲਾ, ਮੈਂ ਮੇਰੇ ਪਰਿਵਾਰ ਦੇ ਉੱਤੇ ਮੇਰੇ ਬਾਰੇ ਜੋ ਤੂੰ ਇਲਜ਼ਾਮ ਲਾਉਣੇ ਨੇ ਉਹ ਕੱਲ ਦੀ ਥਾਂ ਤੇ ਅੱਜ ਲਾ, ਅੱਜ ਦੀ ਥਾਂ ਤੇ ਸ਼ਾਮ ਨੂੰ ਹੀ ਲਾ ਦੇ। ਤਾਂ ਇਹ ਗੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ੀਤਲ ਅੰਗੁਰਾਲ ਨੂੰ ਆਖੀ ਸੀ। ਸ਼ੀਤਲ ਅੰਗੁਰਾਲ ਨੇ ਜਿਹੜਾ ਇਸ ਦਾ ਚੈਲੰਜ ਕਬੂਲਿਆ ਤੇ ਬਰਾਬਰ ਮੁੱਖ ਮੰਤਰੀ ਦੇ ਜਿਹੜੀ ਹੈ ਇੱਕ ਕੁਰਸੀ ਲਾ ਕੇ ਬਹਿ ਗਏ ਜਿੱਥੇ ਮੁੱਖ ਮੰਤਰੀ ਦਾ ਨਾਂ ਲਿਖਿਆ ਸੀ। ਮੁੱਖ ਮੰਤਰੀ ਤਾਂ ਨਹੀਂ ਪਹੁੰਚੇ। ਸ਼ੀਤਲ ਅੰਗੁਰਾਲ ਭਾਵੁਕ ਹੋਏ, ਇੱਕ ਤਕਰੀਰ ਕੀਤੀ ਤੇ ਉਸ ਤੋਂ ਬਾਅਦ ਆਖਿਆ ਕਿ ਆਹ ਪੈਨ ਡਰਾਈਵ ਹੈ, ਇਹਦੇ ਵਿੱਚ ਉਹ ਸਬੂਤ ਨੇ ਜਿਹੜੇ ਸਬੂਤ ਰਮਨ ਅਰੋੜਾ ਅਤੇ ਜਲੰਧਰ ਦੇ ਵਿੱਚ ਚੱਲਦੇ ਕਾਲੇ ਕਾਰਨਾਮਿਆਂ ਦੇ ਪੋਲ ਖੋਲ੍ਹਦੇ ਨੇ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਸਬੂਤ ਭੇਜ ਦੇਵਾਂਗਾ। ਕੁੱਲ ਮਿਲਾ ਕੇ ਦੇਖਿਆ ਜਾਵੇ ਜਲੰਧਰ ਇਸ ਸਮੇਂ ਸਿਆਸੀ ਡਰਾਮਿਆਂ ਦਾ ਹੱਬ ਬਣ ਚੁੱਕਿਆ ਹੈ। ਇੱਥੇ ਸਿਆਸੀ ਡਰਾਮੇ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਤੇ ਇਸੇ ਤਰ੍ਹਾਂ ਦਾ ਹੀ ਡਰਾਮਾ ਪਹਿਲਾਂ ਮੁੱਖ ਮੰਤਰੀ ਨੇ ਕੀਤਾ ਤੇ ਹੁਣ ਸ਼ੀਤਲ ਅੰਗੁਰਾਲ ਨੇ ਕੀਤਾ ਹੈ। ਅਗਲੀ ਖਬਰ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਜੋ ਕਿ ਖਡੂਰ ਸਾਹਿਬ ਤੋਂ ਲੋਕ ਸਭਾ ਦੇ ਲਈ ਚੁਣੇ ਗਏ ਹੈ, ਉਹਨਾਂ ਨੂੰ ਕੱਲ੍ਹ ਨੂੰ ਸਹੁੰ ਚੁਕਾਈ ਜਾਣੀ ਹੈ ਲੋਕ ਸਭਾ ਦੇ ਵਿੱਚ ਬਤੌਰ ਲੋਕ ਸਭਾ ਮੈਂਬਰ। ਜਾਣਕਾਰ ਹਲਕੇ ਦੱਸਦੇ ਹੈ ਕਿ ਸਪੀਕਰ ਦੇ ਚੈਂਬਰ ਦੇ ਵਿੱਚ ਉਹਨਾਂ ਨੂੰ ਸਹੁੰ ਚੁਕਾਈ ਜਾਣੀ ਹੈ। ਪੰਜਾਬ ਪੁਲਿਸ ਅਤੇ ਡਿਬਰੂਗੜ੍ਹ ਜੇਲ੍ਹ ਪ੍ਰਸ਼ਾਸਨ ਉਹਨਾਂ ਨੂੰ ਲੈ ਕੇ ਦਿੱਲੀ ਆਵੇਗਾ ਤੇ ਦਿੱਲੀ ਦੇ ਵਿੱਚ ਉੱਥੇ ਸਹੁੰ ਚੁੱਕ ਹੋਵੇਗੀ। 4 ਦਿਨ ਦੇ ਲਈ ਉਹਨਾਂ ਨੂੰ ਦਿੱਲੀ ਰਹਿਆ ਜਾਣਾ ਹੈ, ਪਰ ਉਹਨਾਂ ਦੀ ਪੰਜਾਬ ਦੇ ਵਿੱਚ ਤੇ ਖਾਸ ਕਰਕੇ ਉਹਨਾਂ ਦੇ ਘਰ ਐਂਟਰੀ ਨਹੀਂ ਹੋ ਸਕਦੀ। ਉਹ ਆਪਣੇ ਰਈਆ ਨੇੜਲੇ ਸਥਿਤ ਪਿੰਡ ਜੱਲੂਪੁਰ ਖੇੜਾ ਸਥਿਤ ਆਪਣੇ ਘਰ 'ਚ ਨਹੀਂ ਜਾ ਸਕਦੇ, ਨਾ ਹੀ ਉਹ ਪੰਜਾਬ ਆ ਸਕਦੇ ਹੈ। ਜਿੰਨਾ ਸਮਾਂ ਉਹ ਰਹਿਣਗੇ ਦਿੱਲੀ ਵਿੱਚ ਰਹਿਣਗੇ, ਦਿੱਲੀ ਦੇ ਵਿੱਚ ਹੀ ਉਹ ਜਿਹੜਾ ਆਪਣੀਆਂ ਗਤੀਵਿਧੀਆਂ ਨੂੰ ਨਿਬੇੜਨਗੇ। ਇਹ ਸਨ ਸ਼ਾਮ ਦੇ 7 ਵਜੇ ਤੱਕ ਦੀਆਂ ਹੁਣ ਦੀਆਂ ਖਬਰਾਂ। ਵਧੇਰੇ ਜਾਣਕਾਰੀ ਲਈ ਜੁੜੇ ਰਹੋ Lok Point News ਦੇ ਨਾਲ। ਧੰਨਵਾਦ।